ਮੁਕੇਰੀਆਂ ਵਿੱਚ ਅੱਜ ਡਾਕਟਰ ਰਾਜਕਮਾ ਚੱਬੇਵਾਲ ਐਮਪੀ ਬਣਨ ਤੋਂ ਬਾਅਦ ਪਹਿਲੀ ਵਾਰ ਮੁਕੇਰੀਆਂ ਪੁੱਜੇ ਜਿੱਥੇ ਉਹਨਾਂ ਦਾ ਸਵਾਗਤ ਹਲਕਾ ਇੰਚਾਰਜ ਪ੍ਰੋਫੈਸਰ ਜੀਐਸ ਮਲਤਾਨੀ ਦੀ ਅਗਵਾਈ ਵਿੱਚ ਆਪ ਅਗਵਾ ਦੇ ਵਰਕਰ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਗਰਮਜੋਸ਼ੀ ਨਾਲ ਕੀਤਾ ਗਿਆ ਉੱਥੇ ਹੀ ਇਸ ਮੌਕੇ ਸਥਾਨਕ ਅਰੈਸਟ ਹੋ ਉਸ ਵੀਖੇ ਵੱਡੀ ਗਿਣਤੀ ਵਿੱਚ ਹਲਕੇ ਦੇ ਲੋਕਾਂ ਨੇ ਆਪਣੀਆਂ ਸਮੱਸਿਆਵਾਂ ਡਾਕਟਰ ਰਾਜਕਮਾ ਚੱਬੇਵਾਲ ਨੂੰ ਸੁਣਾਈਆਂ ਜਿਨ੍ਹਾਂ ਦੇ ਨਿਪਟਾਰੇ ਸੰਬੰਧੀ ਮੈਂਬਰ ਪਾਰਲੀਮੈਂਟ ਵੱਲੋਂ ਸਬੰਧਤ ਵਿਭਾਗਾਂ ਦੇ ਅਧਿਕਾਰੀਆਂ ਨੂੰ ਹਦਾਇਤਾਂ ਵੀ ਕੀਤੀਆਂ ਗਈਆਂ ਉੱਥੇ ਹੀ ਇਸ ਮੌਕੇ ਵੱਖ-ਵੱਖ ਜਿੱਥੇ ਵੰਦੀਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਮੰਗਪੱਤਰ ਵੀ ਦਿੱਤੇ ਗਏ ਅਤੇ ਇਸ ਮੌਕੇ ਪੱਤਾਗਾਂ ਨਾਲ ਗਲਵਾਦਨਾ ਮੈਂਬਰ ਪਾਰਲੀਮੈਂਟ ਡਾਕਟਰ ਰਾਜਕਮਾ ਚੱਬੇਵਾਰ ਹੁਣ ਨੇ ਜਿੱਤਣ ਤੋਂ ਬਾਅਦ ਹਲਕੇ ਵਿੱਚ ਲੋਕਾਂ ਦਾ ਧੰਨਵਾਦ ਕੀਤਾ ਤੇ ਉੱਥੇ ਹੀ ਉਹਨਾਂ ਕਿਹਾ ਕਿ ਲੋਕਾਂ ਵੱਲੋਂ ਜਿਵੇਂ ਕਿ ਸਿਵਲ ਹਸਪੀਟਲ ਮੁਕੇਰੀਆਂ ਦੇ ਟਰੋਮਾ ਸੈਂਟਰ ਬਿਆਸ ਦਰਿਆ ਤੇ ਤੁਸੀਂ ਬਨ ਅਤੇ ਹੋਰ ਮਸਲੇ ਜੋ ਉਹਨਾਂ ਦੇ ਧਿਆਨ ਵਿੱਚ ਲਿਆਂਦੇ ਗਏ ਹਨ ਉਹ ਬਹੁਤ ਹੀ ਜਲਦੀ ਹੱਲ ਕਰ ਲਏ ਜਾਣਗੇ ਉਹਨਾਂ ਨੇ ਕਿ ਕਿ ਮੁਕੇਰੀਆਂ ਦਾ ਵਿਕਾਸ ਪਹਿਲ ਦੇ ਆਧਾਰ ਤੇ ਕੀਤਾ ਜਾਵੇਗਾ ਤੇ ਇਸ ਵਿੱਚ ਫੰਡ ਦੀ ਵੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਵੇਗੀ। ਇਸ ਮੌਕੇ ਆਪ ਹਲਕਾ ਇੰਚਾਰਜ ਪ੍ਰੋਫੈਸਰ ਜੀਐਸ ਮਲਤਾਨੀ ਦੇ ਵੱਲੋਂ ਮੈਂਬਰ ਪਾਰਲੀਮੈਂਟ ਦਾ ਮੁਕੇਰੀਆਂ ਵਿਖੇ ਲੋਕਾਂ ਨੂੰ ਮਿਲ ਕੇ ਉਹਨਾਂ ਦੀਆਂ ਸਮੱਸਿਆਵਾਂ ਸੁਣ ਤੇ ਹੱਲ ਕਰਨ ਲਈ ਧੰਨਵਾਦ ਕੀਤਾ। ਦੀਆਂ ਦੇ ਮੇਰੇ ਜਿੰਨੇ ਵੀ ਵੋਟਰਸ ਤੇ ਸਪੋਰਟਰਸ ਨੇ ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਬਹੁਤ ਪਿਆਰ ਦਿੱਤਾ, ਬਹੁਤ ਸਤਿਕਾਰ ਦਿੱਤਾ। ਔਰ ਉਹਨਾਂ ਦੇ ਪਿਆਰ ਤੇ ਸਤਿਕਾਰ ਸਦਕਾ ਮੁਕੇਰੀਆਂ ਦੇ ਵਿੱਚ ਸਾਨੂੰ ਬਹੁਤ ਵੱਡੀ ਸਫਲਤਾ ਮਿਲੀ ਹੈ ਭਾਵੇਂ ਅਸੀਂ ਜਿੱਤ ਦਰਜ ਨਹੀਂ ਕਰ ਸਕੇ ਪਰ ਅਸੀਂ ਜਿੱਤ ਦੇ ਬਹੁਤ ਕਰੀਬ ਪਹੁੰਚੇ ਸੋ ਉਸ ਦੇ ਲਈ ਮੈਂ ਸਭ ਤੋਂ ਵੱਡਾ ਜੇਕਰ ਮੈਂ ਸਿਹਰਾ ਕਿਸੇ ਨੂੰ ਦੇਣਾ ਚਾਹੁੰਦਾ ਮਲਤਾਨੀ ਸਾਹਿਬ ਸਾਡੇ ਹਲਕਾ ਇੰਚਾਰਜ ਨੇ ਉਹਨਾਂ ਦੀ ਜਿਹੜੀ ਅੜ ਤੱਕ ਮਿਹਨਤ ਤੇ ਸਾਡੇ ਲੋਕ ਸਭਾ ਦੇ ਇੰਚਾਰਜ ਸਾਡੇ ਬਖਸ਼ੀ ਜੀ ਇਹਨਾਂ ਵੱਲੋਂ ਸਾਡੇ ਸੰਗਠਨ ਵੱਲੋਂ ਬਹੁਤ ਪ੍ਰਯਾਸ ਕੀਤੇ ਗਏ ਉਹਨਾਂ ਪ੍ਰਯਾਸਾਂ ਸਦਕਾ ਔਰ ਲੋਕਾਂ ਦੇ ਸਹਿਯੋਗ ਸਦਕਾ ਜਿਹੜੀ ਹੈ ಅಪਾਰ ਸਫਲਤਾ ਮਿਲੀ ਹੈ ਸੋ ਬਹੁਤ-ਬਹੁਤ ਵਧਾਈ ਤੇ ਬਹੁਤ-ਬਹੁਤ ਧੰਨਵਾਦ। ਔਰ ਦੂਸਰਾ ਹਾਂਜੀ ਮੁਕੇਰੀਆਂ ਦੀਆਂ ਸਮੱਸਿਆਵਾਂ ਨੂੰ ਲੈ ਕੇ ਕੀ ਪਹਿਲ ਕਦਮੀਆਂ ਰਹਿਣਗੀਆਂ? ਅ ਜਿਸ ਤਰ੍ਹਾਂ ਮੁਕੇਰੀਆਂ ਦੀ ਸਭ ਤੋਂ ਵੱਡੀ ਸਮੱਸਿਆ ਜਿਸ ਤਰ੍ਹਾਂ ਕਿਉਂਕਿ ਹਾਈਵੇ ਤੇ ਸਿਵਲ ਹਸਪੀਟਲ ਵੀ ਹੈ ਤੇ ਜਿਸ ਤਰ੍ਹਾਂ ਦੱਸਿਆ ਕਿ ਟਰੋਮਾ ਇਸ ਰੋਡ ਤੇ ਐਕਸੀਡੈਂਟਸ ਬਹੁਤ ਨੇ। ਹਾਲਾਂਕਿ ਸੜਕ ਸੁਰੱਖਿਆ ਫੋਰਸ ਜਿਹੜੀ ਹੈ ਉਹ ਸਰਕਾਰ ਵੱਲੋਂ ਜਿਹੜੀ ਉਹ ਸਕੀਮ ਚਲਾਈ ਗਈ ਹੈ। ਉਸ ਦੇ ਵਿੱਚ ਸਾਨੂੰ ਬਹੁਤ ಅಪਾਰ ਸਫਲਤਾ ਮਿਲੀ ਹੈ। ਐਕਸੀਡੈਂਟ ਰੇਟ ਵੀ ਘਟਿਆ ਔਰ ਡੈਥ ਰੇਟ ਵੀ ਘਟਿਆ ਹੈ। ਪਰ ਉਸ ਦੇ باوجود ਵੀ ਟਰਾਮਾ ਸੈਂਟਰ ਜਿਹੜੇ ਉਹ ਰਿਕੁਆਇਰਡ ਨੇ ਔਰ ਪਹਿਲਾਂ ਵੀ ਇੱਥੇ ਮੁਕੇਰੀਆ ਸਿਵਲ ਹਸਪੀਟਲ ਦੇ ਵਿੱਚ ਪ੍ਰਪੋਜ਼ਡ ਹੈ ਟਰਾਮਾ ਸੈਂਟਰ ਤੇ ਮੈਂ ਤੁਹਾਨੂੰ ਅਸ਼ੋਰ ਕਰਦਾ ਕਿ ਆਪਾਂ ਜਲਦ ਤੋਂ ਜਲਦ ਇਹਨੂੰ ਜਿਹੜਾ ਇੱਥੇ ਆਪਾਂ ਲੈ ਕੇ ਆਵਾਂਗੇ ਤਾਂ ਕਿ ਸਾਡੇ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਆ ਉਹ ਘਟਣ ਔਰ ਦੂਸਰੀ ਜਿਹੜੀ ਗੱਲ ਸਭ ਤੋਂ ਵੱਡੀ ਹੋਈ ਹੈ ਕਿ ਹੁਣੇ ਜਿਹੜੇ ਮਹਿਤਾਪੁਰ ਦੇ ਜਿਹੜੇ ਸਾਡੇ ਕੋ ਸਾਥੀ ਆਏ ਸੀ ਔਰ ਉਹਨਾਂ ਦੀ ਬਹੁਤ ਜੈਨੂਇਨ ਪ੍ਰੋਬਲਮ ਸੀ ਕਿ ਤੁਸੀਂ ਬੰਨ ਜਿਹੜਾ ਉਹ ਪ੍ਰੋਪਰਲੀ ਉਹ ਪਾਰਸ਼ਲੀ ਰਿਪੇਅਰ ਹੋਇਆ ਉਸ ਦਾ ਕੁਝ ਹਿੱਸਾ ਰਹਿਦਾ ਤੇ ਡੀਸੀ ਸਾਹਿਬ ਨਾਲ ਵੀ ਸਾਡੇ ਐਸਡੀਐਮ ਸਾਹਿਬ ਵੀ ਬੈਠੇ ਨੇ ਸਾਡੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਸਾਰੀ ਬੈਠੀ ਹੈ ਪੁਲਿਸ ਐਡਮਿਨਿਸਟ੍ਰੇਸ਼ਨ ਇੱਥੇ ਮੌਜੂਦ ਹੈ ਸੋ ਸਾਰਿਆਂ ਨਾਲ ਰਾਏ ਕਰਕੇ ਇਹ ਜਿਹੜਾ ਇਸ ਇਸ ਸਮੱਸਿਆ ਨੂੰ ਵੀ ਇਸ ਦਾ ਜਿਹੜਾ ਜਲਦੀ ਹੱਲ ਕੱਢਿਆ ਜਾਏਗਾ ਸਰ ਮਕੀਰੀਆਂ ਜਿਹੜਾ ਹੈਗਾ ਨਾ ਫੰਡਾਂ ਦੀ ਕਾਰਨ ਕਰਕੇ ਬੜੀਆਂ ਸਮੱਸਿਆਵਾਂ ਆ ਗਈਆਂ ਸਰ ਐਮਪੀ ਪੜਦੀ ਹੈ ਸਰ ਉਹ ਤੁਸੀਂ ਐਮਪੀ ਪਹੁੰਚ ਗਏ ਸਰ ਮਕੀਰੀਆਂ ਨੂੰ ਉਸ ਤੋਂ ਪਹਿਲਾਂ ਇਹਦੀ ਪਾਰਸ਼ਪਿੰਗ ਹੋ ਰਹੀ ਸੀ ਸਰ ਇਹੋ ਜਿਹੀ ਹੋ ਰਹੀ ਹੈ ਆਪਾਂ ਬੈਠੇ ਆ ਸਾਡਾ ਦੇਖੋ ਇੱਕ ਤਾਂ ਫਾਈਨਾਂਸ ਕਮਿਸ਼ਨ ਦੀ ਜਿਹੜੀ ਇੱਕ ਪੂਰੀ ਪ੍ਰੋਪਰ ਕੇਂਦਰ ਸਰਕਾਰ ਵੱਲੋਂ ਜਿਹੜੀ ਉਹ ਟੀਮ ਆਈ ਹੋਈ ਹੈ ਔਰ ਉਸ ਦੇ ਤਹਿਤ ਜਿਹੜੇ ਪ੍ਰੋਪਰ ਸਰਵਿਸ ਹੋ ਰਹੇ ਨੇ ਸਾਡੇ ਟੈਕਸਸ ਦੇ ਹਿਸਾਬ ਨਾਲ ਸਾਨੂੰ ਫੰਡਸ ਮਿਲਣਗੇ ਪਰ ਮੈਨੂੰ ਇਹ ਪੂਰੀ ਉਮੀਦ ਹੈ ਕਿ ਮੁਕੇਰੀਆਂ ਨੂੰ ਜਿਸ ਤਰ੍ਹਾਂ ਮਲਤਾਨੀ ਜੀ ਵੀ ਕਹਿ ਰਹੇ ਆ ਆ ਮੁਕੇਰੀਆਂ ਨੂੰ ਬਹੁਤ ਫੰਡਸ ਮਿਲੇ ਆ ਪਿਛਲੀ ਵਾਰ ਵੀ ਮਿਲੇ ਆ ਤੇ ਇਸ ਵਾਰ ਵੀ ਬਹੁਤ ਫੰਡ ਜਿਹੜੇ ਉਹ ਮਿਲਣ ਜਾ ਰਹੇ ਆ ਸੋ ਮੁਕੇਰੀਆਂ ਦਾ ਵਿਕਾਸ ਜਿਹੜਾ ਉਹ ਸਾਡੀ ਬਿਲਕੁਲ ਤਰਜੀਹਾਂ ਤੇ ਹੋਏਗਾ ਸੋ ਸਭ ਜ਼ਿਆਦਾ ਵਿਕਾਸ ਕੀਤਾ ਜਾਏਗਾ ਔਰ ਮਲਤਾਨੀ ਜੀ ਜਿਸ ਤਰ੍ਹਾਂ ਉਹਨੇ ਦੱਸਿਆ ਇਹ ਫੰਡ ਦੀ ਜਿਹੜੀ ਉਹ ਕੋਈ ਕਮੀ ਨਹੀਂ ਆਣ ਦਿੱਤੇ ਜਾਏਗੀ ਜਿਸ ਤਰ੍ਹਾਂ ਐਮਪੀ ਲੜ ਫੰਡ ਦੀ ਗੱਲ ਕੀਤੀ ਹੈ ਤੇ ਉਹ ਵੀ ਜਿੰਨਾ ਵੀ ਡਿਮਾਂਡ ਕਰਨਗੇ ਜਿੱਥੇ ਵੀ ਰਿਕੁਆਇਰਡ ਹੋਏਗਾ ਐਮਪੀ ਲੜ ਫੰਡ ਵੀ ਜਿਹੜਾ ਉਹ ਬਿਲਕੁਲ ਦਿੱਤਾ ਅੱਜ ਦੀ ਜਿਹੜੀ ਇਕੱਤਰਤਾ ਕਿਸ ਮੰਤਲ ਨੂੰ ਲੈ ਕੇ ਪਬਲਿਕ ਅੱਜ ਦੀ ਇਕੱਤਰਤਾ ਉਚੇਚੇ ਤੌਰ ਤੇ ਲੋਕਾਂ ਦੀਆਂ ਸਮੱਸਿਆਵਾਂ ਲੋਕਾਂ ਦੀਆਂ ਜਿਹੜੀਆਂ ਬੇਸਿਕ ਜ਼ਰੂਰਤਾਂ ਉਹਨਾਂ ਨੂੰ ਲੈ ਕੇ ਸਾਡੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਜਿਹੜੀ ਆ ਉਹਨਾਂ ਨੂੰ ਸੈਂਸਿਟਾਈਜ਼ ਕਰਨਾ ਉਹਨਾਂ ਨੂੰ ਉਸ ਤੋਂ ਜਾਗਰੂਕ ਕਰਾਉਣਾ ਤੇ ਉਹਨਾਂ ਦਾ ਹੱਲ ਕਰਨਾ ਜਿਹੜਾ ਅੱਜ ਦਾ ਸਾਡਾ ਮੁੱਖ ਮੁੱਦਾ ਹੈ ਜੇ ਕਿਤੇ ਸੇ ਕਲਕਰੇਜ ਵਿਦਿਆਤ ਮਹਿਕਮੇ ਬੜੀ ਹੈ 18 ਦੇ ਬੂਟੇ ਬਰੇ ਅਚੋਰੀ ਨਾਲ ਵਧਾਰੇ ਪਰ ਪੰਜਾਬ ਸਰਕਾਰ ਕਰ ਰਹੀ ਨਹੀਂ ਨਹੀਂ ਬਿਲਕੁਲ ਤੁਹਾਡੀ ਜਿਹੜੀ ਇਹ ਗੱਲ ਹੈ ਇਹਨੂੰ ਅਸੀਂ ਆਪਾਂ ਬਿਲਕੁਲ ਇਨਵੈਸਟੀਗੇਟ ਕਰਾਂਗੇ ਸਾਡੇ ਡੀਐਫਓਜ਼ ਕਨਸਰਨ ਡੀਐਫਓਜ਼ इवन ਕਨਸਰਨ ਮਿਨਿਸਟਰ ਸਾਹਿਬ ਨਾਲ ਵੀ ਆ ਗੱਲ ਕਰਾਂਗੇ ਜੇਕਰ ਬਿਲਕੁਲ ਤਰੋਟੀਆਂ ਪਾਈਆਂ ਗਈਆਂ ਤੇ ਸਖਤ ਕਾਰਵਾਈ ਕਰਾਂਗੇ ਠੀਕ ਹੈ ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਨਮਸਕਾਰ ਜੈ ਹਿੰਦ ਅੱਜ ਸਾਡੇ ਨਵੇਂ ਚੁਣੇ ਗਏ ਐਮਪੀ ਡਾਕਟਰ ਰਾਜਕਮਾਰ ਜੀ ਚੱਬੇਵਾਲ ਚੋਣ ਹੋਣ ਤੋਂ ਬਾਅਦ ਪਹਿਲੀ ਵਾਰ ਹੀ ਮਕੇਰੀਆਂ ਵਿੱਚ ਆਏ ਨੇ ਮੈਂ ਆਪਣੇ ਵੱਲੋਂ ਆਮ ਆਦਮੀ ਪਾਰਟੀ ਮਕੇਰੀਆਂ ਸਮੁੱਚੀ ਟੀਮ ਵੱਲੋਂ ਸਾਰੇ ਹਲਕੇ ਵੱਲੋਂ ਉਹਨਾਂ ਨੂੰ ਜੀ ਆਇਆਂ ਕਹਿਣਾ ਵੈਲਕਮ ਕਹਿਣਾ ਅੱਜ ਉਹ ਇੱਥੇ ਸਪੈਸ਼ਲ ਤੌਰ ਤੇ ਮਕੇਰੀਆਂ ਹਲਕੇ ਦੀ ਜਨਤਾ ਨੂੰ ਮਿਲ ਕੇ ਉਹਨਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਵਾਸਤੇ ਪਹੁੰਚੇ ਨੇ ਪਰ ਮੈਂ ਸਮਝਦਾ ਕਿ ਇਹ ਬਹੁਤ ਚੰਗੀ ਪਹਿਲ ਕਦਮੀ ਹੈ ਔਰ ਇਹ ਆਸ ਕਰਦਾ ਕਿ ਅੱਗੇ ਤੋਂ ਵੀ ਇਹ ਇੱਥੇ ਮਕੇਰੀਆਂ ਹਲਕੇ ਵਿੱਚ ਆਉਂਦੇ ਰਹਿਣਗੇ ਲੋਕਾਂ ਦੀ ਮੁਸ਼ਕਿਲਾਂ ਸੁੰਦੇ ਰਹਿਣਗੇ ਔਰ ਉਹਨਾਂ ਨੂੰ ਹੱਲ ਕਰਨ ਦੀ ਪੂਰੀ ਕੋਸ਼ਿਸ਼ ਕਰਦੇ ਰਹਿਣਗੇ ਥੈਂਕ ਯੂ ਵੈਰੀ ਮੱਚ